ਕੀ ਨਾਮ ਹੈ ਜੀ?
ਸਕਸ਼ਮ।
ਅੱਛਾ, ਤੇ ਕੀ ਹੋਇਆ ਸੀਗਾ ਅੱਜ ਸੱਤ ਨੰਬਰ ਥਾਣੇ ਦੇ ਬਾਹਰ ਖੜੇ ਹੋ?
ਮੈਨੂੰ ਮੁੰਡਿਆਂ ਨੇ ਬਹਾਨੇ ਸਿਰ ਬੁਲਾ ਕੇ ਉਹਨਾਂ ਨੇ ਮੈਨੂੰ ਇੱਕ ਘੰਟਾ ਕੁੱਟਿਆ ਪੂਰਾ।
ਅੱਛਾ।
ਉਹ ਕਹਿ ਰਹੇ ਆ ਕਿ ਕੋਈ ਮੈਂ ਫੇਕ ਆਈਡੀ ਬਣਾਈ ਸੀਗੀ, ਜੋ ਮੈਂ ਨਹੀਂ ਬਣਾਈ ਹੈਗੀ, ਸਕੂਲ ਦੇ ਨਾਮ ਤੋਂ ਬਣਾਈ ਸੀਗੀ, ਫੇਕ ਪੇਜ ਸੀਗਾ ਕੋਈ।
ਅੱਛਾ, ਕੀ ਨਾਲ ਪੜ੍ਹਦੇ ਨੇ ਉਹ ਮੁੰਡੇ, ਕੌਣ ਨੇ?
ਮੈਂ ਨਾਈਨਥ ਦਾ, ਉਹ ਟੈਂਥ ਦੇ ਹੈਗੇ। ਉਹ ਸਕੂਲ ਕਰਕੇ ਫਿਰ ਆਪਾਂ ਜਾਣਦੇ ਸੀਗੇ, ਫਿਰ ਬਾਅਦ ਚ ਘੁਲਣ ਮਿਲਣ ਲੱਗ ਗਏ।
ਅੱਛਾ, ਕੀ ਕਾਰਨ ਰਹੇ ਲੜਾਈ ਦੇ? ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਉਹਨਾਂ ਨਾਲ ਜਾਂ ਕਿਸ ਤਰ੍ਹਾਂ?
ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ। ਮੈਨੂੰ ਬਸ ਇੰਨਾ ਪਰ ਉਹਨਾਂ ਨੇ ਦੱਸਿਆ ਕਿ ਤੂੰ ਕੋਈ ਅਕਾਊਂਟ ਬਣਾਇਆ। ਮੈਨੂੰ ਪਹਿਲਾਂ ਉਹਨਾਂ ਕੋਸ਼ਿਸ਼, ਉਹਨਾਂ ਨੇ ਮੈਨੂੰ ਬਹਾਨੇ ਸਿਰ ਘਰੇ ਬੁਲਾਇਆ ਤੇ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਅੱਛਾ, ਕੌਣ ਸੀਗੇ ਉਹ ਮੁੰਡੇ?
ਉਹਨਾਂ ਵਿੱਚੋਂ ਇੱਕ ਸੀਗਾ ਸੁਸ਼ਾਂਤ ਸ਼ਰਮਾ, ਇੱਕ ਸੀਗਾ ਅਮਨ ਮਿਲਤਰ, ਤੀਜਾ ਸੀਗਾ ਯਕਸ਼ ਕੁਮਾਰ।
ਅੱਛਾ, ਕਿੱਥੇ ਰਹਿੰਦੇ ਨੇ ਉਹ?
ਸੁਸ਼ਾਂਤ ਰਹਿੰਦਾ ਵਿਸ਼ਵਕਰਮਾ ਨਗਰ, ਅਮਨ ਰਹਿੰਦਾ ਸ਼ਕਤੀ ਨਗਰ ਤੇ ਯਕਸ਼ ਕੁਮਾਰ ਰਹਿੰਦਾ ਕਰਮ ਕਲੋਨੀ।
ਅੱਛਾ, ਤੇ ਪਹਿਲਾਂ ਉਹਨਾਂ ਨਾਲ ਕੋਈ ਲੜਾਈ ਝਗੜਾ ਸੀਗਾ ਕਿ ਐ- ਐਡੀ ਬੁਰੀ ਤਰੀਕੇ ਨਾਲ ਤੁਹਾਨੂੰ ਉੱਥੇ ਕੁੱਟਿਆ ਗਿਆ, ਵੀਡੀਓ ਵੀ ਵਾਇਰਲ ਕੀਤੀ ਗਈ ਨਾਲ?
ਪਹਿਲਾਂ ਤਾਂ ਇਹ ਕੋਈ ਲੜਾਈ ਝਗੜਾ ਨਹੀਂ ਸੀਗਾ। ਇਹ ਜੋ ਵੀ ਹੋਇਆ ਇਹਨਾਂ ਨੇ ਮੈਨੂੰ ਦੱਸਿਆ ਨਹੀਂ, ਇਹਨਾਂ ਨੇ ਮੈਨੂੰ ਬਸ ਘਰੇ ਬੁਲਾ ਕੇ ਕੁੱਟਣਾ ਸ਼ੁਰੂ ਕਰਤਾ।
ਅੱਛਾ ਅੱਛਾ ਤੇ ਅੱਜ ਤੁਸੀਂ ਸੱਤ ਨੰਬਰ ਆਏ ਹੋ, ਇੱਕ ਤੁਹਾਡੇ ਮੁੰਡੇ ਦੀ ਵੀਡੀਓ ਵੀ ਵਾਇਰਲ ਹੋਈ ਜਿਹਦੇ ਵਿੱਚ ਮੁੰਡੇ ਉਹਨੂੰ ਕੁੱਟਦੇ ਪਏ ਨੇ, ਕੀ ਮਾਮਲਾ ਜੀ ਸਾਰਾ?
ਹਾਂਜੀ। ਇਹ ਬੱਚੇ ਨੂੰ ਘਰੋਂ ਬੁਲਾਇਆ ਉਹਨਾਂ ਨੇ ਬਾਰਾਂ ਕੁ ਵਜੇ ਨਾ, ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕੁੱਟਦੇ ਰਹੇ ਆ ਬੱਚੇ ਨੂੰ।
ਅੱਛਾ, ਕੀ ਕਾਰਨ ਨਹੀਂ ਪਤਾ ਲੱਗੇ ਕਿਉਂ ਕੁੱਟਿਆ ਤੇ ਕੀ ਵਜ੍ਹਾ ਰਹੀ ਹੈ?
ਤੇ ਕਹਿੰਦੇ ਇਹਨੂੰ ਬੱਚੇ ਨੂੰ ਬਹਾਨੇ ਨਾਲ ਇਹ ਕੁੱਟਿਆ ਕਿ ਤੂੰ ਇੰਸਟਾ ਆਈਡੀ ਬਣਾਈ ਹੈ ਕੋਈ, ਸਕੂਲ ਸਾਡੇ ਬਾਰੇ ਕੁਝ ਗਲਤ ਬੋਲਿਆ।
ਅੱਛਾ ਜੀ।
ਉੱਥੇ ਜਾ ਕੇ ਇਦਾਂ ਦਾ ਕੁਝ ਪ੍ਰੂਫ ਵੀ ਨਹੀਂ ਹੋਇਆ।
ਅੱਛਾ ਜੀ।
ਇੱਕ ਬੱਚੇ ਦੀ ਇਹਨਾਂ ਨੇ ਗੇਮ ਰੱਖੀ ਹੋਈ ਸੀਗੀ, ਉਹ ਦੇਣ ਦੇ ਬਹਾਨੇ ਇਹਨੂੰ ਘਰੇ ਬੁਲਾਇਆ ਵੀ ਤੈਨੂੰ ਦੇ ਦਿੰਨੇ ਆ।
ਅੱਛਾ।
ਉਦੋਂ ਬਾਅਦ ਚ ਕੁੱਟਮਾਰ ਕਰਨੀ ਸ਼ੁਰੂ ਕਰਤੀ, ਫਿਰ ਸ਼ਾਮ ਨੂੰ ਮਹੱਲੇ 'ਚ ਵੀ ਆਏ ਆ ਮੁੰਡੇ ਉਹ।
ਅੱਛਾ, ਕੌਣ ਹੈ ਬੰਦੇ ਉਹ, ਪਤਾ ਹੈ ਜੀ ਤੁਹਾਨੂੰ ਕੁਛ?
ਇਸ ਕੋ ਇਹਦੇ ਸਕੂਲ ਦੇ ਹੀ ਹੈ, ਟੈਂਥ ਟੈਂਥ ਦੇ ਸਟੂਡੈਂਟ।
ਅੱਛਾ, ਕੋਈ ਤੁਹਾਨੂੰ ਪਤਾ ਜੀ ਇਹਦੀ ਕੋਈ ਪਹਿਲਾਂ ਕੋਈ ਲੜਾਈ ਝਗੜਾ ਜਾਂ ਕੋਈ ਹੋਰ ਮੈਟਰ?
ਨਹੀਂ, ਪਹਿਲਾਂ ਇਦਾਂ ਦਾ ਕੁਝ ਨਹੀਂ ਹੋਇਆ।
ਠੀਕ ਹੈ ਜੀ, ਤੇ ਹੁਣ ਤੁਸੀਂ ਸੱਤ ਨੰਬਰ ਆਏ ਹੋ, ਕੰਪਲੇਂਟ ਕਰਤੀ ਜੀ?
ਹਾਂਜੀ ਹਾਂਜੀ।
ਅੱਛਾ, ਤੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਕਹਿ ਰਹੇ ਆ ਵੀ ਬੱਸ ਜਾ ਰਹੇ ਆ ਅਸੀਂ।
ਹਾਂਜੀ ਹਾਂਜੀ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਬੱਚੇ ਨੂੰ ਕੁੱਟਣਾ, ਬੱਚਿਆਂ ਵੱਲੋਂ ਹੀ ਕੁੱਟਿਆ ਗਿਆ ਤੇ ਵੀਡੀਓ ਵੀ ਵਾਇਰਲ ਕੀਤੀ ਗਈ ਜੀ?
ਦੇਖੋ ਭਾਜੀ, ਹੋਇਆ ਤਾਂ ਇਹਦੇ ਨਾਲ ਨਜਾਇਜ਼ ਆ, ਨਜਾਇਜ਼ ਹੀ ਕੀਤੀ ਆ ਬੱਚੇ ਨਾਲ।
ਹਾਂਜੀ। ਹਾਂਜੀ।
ਹੁਣ ਕੱਲ ਨੂੰ ਕੋਈ ਹਵੀ ਨਵੀ ਹੋ ਜਾਂਦੀ, ਕੋ- ਕੌਣ ਉਹਨਾਂ ਦਾ ਕੋਈ ਜ਼ਿੰਮੇਵਾਰ ਕੌਣ ਸੀਗਾ?
ਅੱਛਾ ਜੀ।
ਅਸੀਂ ਇਸ ਕਰਕੇ ਸੱਤ ਨੰਬਰ ਥਾਣੇ ਕੰਪਲੇਂਟ ਦਿੱਤੀ ਆ।
ਅੱਛਾ ਜੀ।
ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਉਹਨਾਂ ਨੂੰ ਜਾ ਕੇ ਬੁਲਾਉਂਦੇ ਆ, ਉਹਨਾਂ ਦੇ ਮਾਪਿਆਂ ਨੂੰ ਬੁਲਾਉਂਦੇ ਆ ਤੇ ਉਹਨਾਂ ਤੇ ਕਾਰਵਾਈ ਕਰਦੇ ਆ।
ਅੱਛਾ ਜੀ। ਠੀਕ ਹੈ।
ਸਰ, ਇੱਕ ਮਾਮਲਾ ਆਇਆ ਸੀ ਗੁਰੂ ਅਰਜਨ ਦੇਵ ਨਗਰ ਦਾ। ਕੁਝ ਨੌਜਵਾਨ ਕਦੇ ਕੁਝ ਬੱਚੇ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਸੀਗੇ, ਇੱਕ ਬੱਚੇ ਨੂੰ ਘਰ ਦੇ ਅੰਦਰ ਬੰਦਿਸ਼ ਬਣਾ ਕੇ ਜਿਹੜਾ ਕੁੱਟਿਆ ਸੀਗਾ, ਕੀ ਮਾਮਲਾ ਹੈ ਸਰ?
ਇਹ ਮਾਮਲਾ ਇਹਦੀ ਆਪਾਂ ਨੂੰ ਘੰਟਾ ਡੇਢ ਘੰਟਾ ਹੋਇਆ ਕੰਪਲੇਂਟ ਆਈ ਨੂੰ।
ਉਸ ਕੰਪਲੇਂਟ ਦੇ ਸੰਬੰਧ ਵਿੱਚ ਵੈਰੀਫਾਈ ਕਰ ਰਹੇ ਆ। ਇਹ ਬੱਚੇ ਆਪਸ ਵਿੱਚ ਕਲਾਸ 'ਚ ਦੋਨੇ ਇਕੱਠੇ ਪੜ੍ਹਦੇ ਨੇ ਸਾਰੇ ਬੱਚੇ।
ਹੂੰ
ਇੱਕ ਦੂਜੇ ਨੂੰ ਬੁਲਾਇਆ ਸੀ ਉਹਨੇ, ਬੁਲਾ ਕੇ ਉੱਥੇ ਘਰ ਦੇ ਵਿੱਚ ਕਿਤੇ ਲੜਾਈ ਝਗੜਾ ਹੋਇਆ।
ਹੂੰ
ਲੜਾਈ ਝਗੜੇ ਤੋਂ ਬਾਅਦ ਹੁਣ ਅਸੀਂ ਵੈਰੀਫਾਈ ਕਰਦੇ ਹਾਂ, ਉਹਨੇ ਕੰਪਲੇਂਟ ਹੁਣ ਕੀਤੀ ਹੈ, ਅਸੀਂ ਜਾ ਕੇ ਮੌਕਾ ਦੇਖਣ ਲੱਗੇ।
ਕਿਤੇ ਨਾ ਕਿਤੇ ਲੱਗਦਾ ਸਰ, ਘਰ ਦੇ ਅੰਦਰ ਬੁਲਾ ਕੇ ਇਸ ਤਰੀਕੇ ਕਿਸੇ ਬੱਚੇ ਨੂੰ ਕੁੱਟਣਾ ਕਿਤੇ ਨਾ ਕਿਤੇ ਲੱਗਦਾ ਜੁਰਮ ਹੈ। ਫਿਲਹਾਲ ਉਹਨਾਂ ਨੇ ਜਿਹੜੇ ਬੱਚਿਆਂ ਦੀ ਉਮਰ ਚ ਪੰਦਰਾਂ ਤੋਂ ਸੋਲਾਂ ਸਾਲ ਜਿਹੜੀ ਆਖੀ ਜਾ ਰਹੀ ਹੈ, ਇੱਕ ਛੋਟੀ ਜੀ ਗੱਲ ਨੂੰ ਲੈ ਕੇ ਜਿਹੜਾ ਬੱਚੇ ਨੂੰ ਕੁੱਟਿਆ ਗਿਆ।
ਇਹ ਵੈਰੀਫਾਈ ਕਰਦੇ ਹਾਂ ਜੀ ਹੁਣ ਕਿ ਕੀ ਗੱਲ ਹੋਈ ਹੈ, ਕਿਉਂਕਿ ਅਜੇ ਇਨਫੋਰਮੇਸ਼ਨ ਆਪਾਂ ਨੂੰ ਆਈ ਹੈ, ਸ਼ਿਕਾਇਤ ਸ਼ਿਕਾਇਤ ਅਜੇ ਆਈ ਹੈ, ਉਹ ਵੈਰੀਫਾਈ ਕਰ ਰਹੇ ਹਾਂ।
ਹੂੰ ਤੇ ਕਿਹੜੇ ਸਕੂਲ ਪੜ੍ਹਦੇ ਸੀਗੇ? ਕੁਝ ਸਕੂਲ ਦਾ ਮੈਂਸ਼ਨ ਕੀਤਾ ਹੈ?
ਅਜੇ ਸਭ ਕੁ- ਅਜੇ ਕੰਪਲੇਂਟ ਕਰਕੇ ਹੀ ਗਏ ਆ ਜੀ।
ਠੀਕ ਹੈ।
ਕਰਕੇ ਗਏ ਨੇ ਕੰਪਲੇਂਟ, ਉਹਨਾਂ ਨੂੰ ਘੰਟੇ ਦਾ ਟਾਈਮ ਦਿੱਤਾ, ਹੁਣ ਆਪਾਂ ਉੱਥੇ ਜਾ ਰਹੇ ਹਾਂ ਮੌਕੇ।
ਉਹਦੀ ਕੋਈ ਵੀਡੀਓ ਵਗੈਰਾ ਆਈ ਮੌਕੇ ਤੇ?
ਵੀਡੀਓ ਪਰ ਹਾਂ, ਵੀਡੀਓ ਹੈ, ਵੀਡੀਓ ਦਿਖਾਈ ਉਹਨਾਂ ਨੇ ਮੋਬਾਈਲ ਦੇ ਵਿੱਚ ਮੈਨੂੰ ਤੇ ਬੱਚੇ ਇਹਨੂੰ ਕੁੱਟਦੇ ਨਜ਼ਰ ਆ ਰਹੇ ਨੇ।
ਠੀਕ ਹੈ। ਕਿਸ ਚੀਜ਼ ਦੇ ਨਾਲ ਕੁੱਟ ਰਹੇ ਸੀ ਬੱਚੇ ਨੂੰ?
ਬਸ ਹੱਥੋਂ ਪਾਈ ਹੈ, ਕੋਈ ਗੱਲ
ਅੱਛਾ, ਹੱਥੋਂ ਪਾਈ ਕਰ ਰਹੇ ਸੀ। ਤੇ ਬੱਚੇ ਨੂੰ ਕੁਝ ਮਾਫੀਆਂ ਵੀ ਮੰਗਾਈ ਗਈਆਂ ਸੋਸ਼ਲ ਮੀਡੀਆ ਦੇ ਰਾਹੀਂ, ਜਿਹੜਾ ਲਾਈਵ ਹੋ ਕੇ ਮਾਫੀਆਂ ਮੰਗਾਈ ਗਈ, ਜਿਸ ਦੇ ਨਾਲ ਕਿਤੇ ਵੀਡੀਓ ਵੀ ਉਹਦੀ ਵਾਇਰਲ ਕੀਤੀ ਗਈ ਹੈ।
ਨਹੀਂ, ਇਹਦੇ ਬਾਰੇ ਨਹੀਂ ਅਜੇ ਪਤਾ ਲੱਗਾ।
ਅੱਛਾ ਜੀ, ਕੀ ਕਾਰਵਾਈ ਕੀਤੀ ਜਾਊਗੀ ਸਰ?
ਬਸ ਜੋ ਕਾਰਵਾਈ ਬਣਦੀ ਆਪਾਂ ਕਰ ਦਿੰਦੇ ਹਾਂ।